ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਬੜੇ ਖੁਸ਼ਕਿਸਮਤ ਹੋ ਕਿ ਇਸ ਜਗ੍ਹਾ ਦੇ ਉੱਤੇ, ਇਸ ਮਿੱਟੀ ਦੇ ਵਿੱਚ, ਜਿਸ ਮਿੱਟੀ ਤੇ ਅੱਜ ਤੁਸੀਂ ਬੈਠੇ ਹੋ, ਕਦੇ ਇਸ ਮਿੱਟੀ ਤੇ ਮੇਰਾ ਉਸਤਾਦ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਆ ਕੇ ਗਿਆ ਵਾ। ਇਸ ਧਰਤੀ ਉੱਤੇ ਬਾਬਾ ਹਰਨਾਮ ਸਿੰਘ ਚਮਕ ਵਰਗੇ ਅਣਖੀਲੇ ਯੋਧੇ, ਜਿਨ੍ਹਾਂ ਨੇ ਬਰਤਾਨੀਆ ਸਰਕਾਰ ਨੂੰ ਲੋਹੇ ਦੇ ਚਨੇ ਚਬਾ ਦਿੱਤੇ। ਪਰ ਅੱਜ ਵੀ ਮੈਂ ਕਹਿ ਸਕਦਾ ਕਿ ਸਿੱਖ ਵਿਰੋਧੀ ਤਾਕਤਾਂ ਜਿਨ੍ਹਾਂ ਦਾ ਜ਼ੋਰ ਲੱਗਿਆ ਵਾ ਕਿ ਕਰਤਾਰ ਸਿੰਘ ਸਰਾਭੇ ਵਰਗੇ ਨੌਜਵਾਨਾਂ ਨੂੰ ਅਲੋਪ ਕਰ ਦਈਏ। ਮੇਰੇ ਨੌਜਵਾਨ ਭਰਾ ਖੜੇ ਨੇ, ਮੈਂ ਇੱਕ ਛੋਟੀ ਜਿਹੀ ਮਿਸਾਲ ਦੇਣਾ ਚਾਹੁੰਦਾ ਵਾਂ। ਅੱਜ ਵੀ ਕਦੇ ਗਦਰ ਮੂਵਮੈਂਟ ਬਾਰੇ ਆਪਣੇ ਗੂਗਲ ਤੇ ਸਰਚ ਕਰਿਓ, ਉੱਥੇ ਲਿਖ ਕੇ ਆਊਗਾ ਹਿੰਦੂ ਗਦਰ ਲਹਿਰ। ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ, ਸਾਡੇ ਸਾਰੇ ਭਰਾ ਨੇ। ਪਰ ਅੱਜ ਗਦਰ ਲਹਿਰ ਨੂੰ ਅਲੋਪ ਕਰਨ ਦਾ ਕਾਰਨ ਕੀ ਹੋ ਸਕਦਾ ਵਾ? ਅੱਜ ਉਹ ਤਾਕਤਾਂ, ਜਿਹੜੀਆਂ ਤਾਕਤਾਂ ਨੇ ਕਦੇ ਜਦੋਂ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਨੂੰ ਫਾਂਸੀ ਲੱਗਦੀ ਹੈ, ਬਾਬਾ ਹਰਨਾਮ ਸਿੰਘ ਸਿਆਲਕੋਟ, ਬਾਬਾ ਜਗਤ ਸਿੰਘ ਸੁਰ ਸਿੰਘ ਵਾਲਾ, ਵਿਸ਼ਨੂੰ ਗਣੇਸ਼ ਪਿੰਗਲੇ, ਤਾਂ 25 ਗਦਰੀਆਂ ਨੇ ਜੇਲ੍ਹ ਦੇ ਵਿੱਚ ਬਹਿ ਕੇ ਲਿਖਿਆ ਸੀ, ਵਤਨ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਚੋਂ ਨਾ ਭੁਲਾ ਜਾਣਾ, ਖਾਤਰ ਵਤਨ ਦੀ ਲੱਗੇ ਹਾਂ ਚੜ੍ਹਨ ਫਾਂਸੀ, ਸਾਨੂੰ ਵੇਖ ਕੇ ਨਾ ਘਬਰਾ ਜਾਣਾ। ਤੇ ਇਹਨਾਂ ਨੇ ਕੀ ਕੀਤਾ? ਅੱਜ ਉਸ ਵਤਨ ਨੂੰ ਕੱਟ ਕੇ ਉੱਥੇ ਹਿੰਦ ਵਾੜਤਾ। ਤੇ ਸਾਡੇ ਭੋਰਾ ਭੋਰਾ ਜਵਾਕ ਪੜ੍ਹਦੇ ਨੇ ਕਿ ਹਿੰਦ ਵਾਸੀਓ ਰੱਖਣਾ ਯਾਦ ਸਾਨੂੰ। ਇਹ ਕਿਉਂ ਹੋਇਆ ਵਾ? ਅੱਜ ਸਰਾਭੇ ਪਿੰਡ ਕਿੰਨੇ ਕੁ ਸਾਡੇ ਲੋਕ ਨੇ, ਕਿੰਨੇ ਕੁ ਨੌਜਵਾਨ ਨੇ? ਮੈਂ ਗੱਲ ਦੁਹਰਾ ਦੇਣੀ ਚਾਹੁੰਦਾ ਵਾਂ ਕਿ ਅੱਜ ਮੈਂ ਕਿਸੇ ਗਾਇਕ ਦਾ ਵਿਰੋਧੀ ਨਹੀਂ, ਪਰ ਅੱਜ ਸਾਡੇ ਨੌਜਵਾਨ ਮੁੰਡੇ ਮੂਸੇ ਪਿੰਡ ਜਾਂਦੇ ਆ ਤੇ ਉਹਦੇ ਹਵੇਲੀ ਮੂਹਰੇ ਖੜ ਕੇ ਕਹਿੰਦੇ ਆ ਕਿ Today I am at Moosewala ਹਵੇਲੀ। ਕੋਈ ਕਹਿੰਦਾ ਵਾ ਕਿ ਟੂਡੇ I ਸੀ, ਮੈਂ ਅੱਜ ਦੇਖਿਆ ਬੱਬੂ ਮਾਨ ਦਾ ਇਸ਼ਕਪੁਰਾ। ਮੈਂ ਪੁੱਛਣਾ ਚਾਹੁੰਦਾ ਮੈਂ ਇਸ਼ਕਪੁਰਾ ਵੇਖਣ ਵਾਲਿਆਂ ਨੂੰ, ਮੂਸੇ ਵਾਲੇ ਦੀ ਹਵੇਲੀ ਦੇਖਣ ਨੂੰ, ਕਿ ਕਰਤਾਰ ਸਿੰਘ ਸਰਾਭੇ ਦੀ ਹਵੇਲੀ ਕਿਹਨੇ ਕਿਹਨੇ ਦੇਖੀ ਆ? ਉਹਦੀਆਂ ਕੰਧਾਂ ਤੇ ਪਈਆਂ ਤਰੇੜਾਂ ਕਿਹਨੇ ਕਿਹਨੇ ਦੇਖੀਆਂ ਵਾ? ਸੋ ਅੱਜ ਇਸ ਪਿੰਡ ਨੇ ਇੱਕ ਜਿਹੜਾ ਕਹਿ ਸਕਦੇ ਆ ਪੂਰੇ ਪੰਜਾਬ ਦੇ ਨਕਸ਼ੇ ਦੇ ਉੱਤੇ ਅੱਜ ਇੱਕ ਮਿਸਾਲ ਪੈਦਾ ਕਰ ਦਿੱਤੀ। ਤੇ ਮੈਂ ਚਾਹੁੰਦਾ ਵਾਂ ਕਿ ਕੱਲੇ ਕੱਲੇ ਪਿੰਡ ਦੇ ਵਿੱਚ, ਚਾਹੇ ਉਹ ਪਿੰਡ ਹਲਕੇ ਦਾਖੇ ਦੇ ਹੋਣ, ਚਾਹੇ ਹਲਕੇ ਰਾਏਕੋਟ ਦੇ ਪਿੰਡ ਹੋਣ, ਘੱਟੋ ਘੱਟ 100 ਪਿੰਡਾਂ ਦੇ ਵਿੱਚ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭੇ ਦੀ ਸਰੂਪ ਸਥਾਪਿਤ ਹੋਣਾ ਚਾਹੀਦਾ ਵਾ।
ਸਥਾਪਿਤ ਕਰਨ ਲਈ ਤਿਆਰ ਹੋ? ਪਰ ਉਦੋਂ ਵੱਡੀ ਗੱਲ ਹੈ ਕਿ ਸਾਡੇ ਮਨਾਂ ਵਿੱਚ ਕਰਤਾਰ ਸਿੰਘ ਸਰਾਭਾ ਜੀ ਸਥਾਪਿਤ ਕਰੀਏ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੈਂ ਦੋ ਚਾਰ ਗੱਲਾਂ ਨਿਬੇੜ ਕੇ, ਸਾਡੇ ਮੁੱਖ ਮਹਿਮਾਨ ਸਾਹਿਬ ਬੈਠੇ ਨੇ, ਮੈਂ ਆਪਣੀ ਜਿਹੜੀ ਜ਼ੁਬਾਨ ਇਹਨੂੰ ਵਿਸ਼ਰਾਮ ਦੇ ਦੂੰਗਾ। ਅੱਜ ਕਿੰਨੇ ਨੌਜਵਾਨ ਨੇ, ਕਿੰਨੇ ਸਾਡੇ ਬਜ਼ੁਰਗ ਨੇ ਜਿਹੜੇ ਹਰਨਾਮ ਸਿੰਘ ਟੁੰਡੀ ਲਾਟ ਦਾ ਨਾਮ ਜਾਣਦੇ ਆ? ਅੱਜ ਕਿੰਨੇ ਕੁ ਨੇ ਜਿਹੜੇ ਊਧਮ ਸਿੰਘ ਕਸ਼ੇਲ ਹੁਣਾਂ ਬਾਰੇ ਜਾਣਦੇ ਆ? ਮੈਂ ਹਰਨਾਮ ਸਿੰਘ ਟੁੰਡੀ ਲਾਟ ਜਿਹੜਾ ਲੁਪਤ ਹੁੰਦਾ ਜਾ ਰਿਹਾ ਵਾ, ਮੇਰਾ ਵੱਡਾ ਭਰਾ ਵਿਰਾਸਤ ਸੰਧੂ ਨੇ ਸਾਡੇ ਸੂਰਮੇ ਗਾਣਾ ਲਿਖਿਆ ਤੇ ਮੇਰੇ ਨਾਲ ਗੱਲਬਾਤ ਹੋਈ। ਮੈਂ ਉਹਨੂੰ ਦੱਸਿਆ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਬਾਰੇ ਜਾਂ ਬਾਪੂ ਸੋਹਣ ਸਿੰਘ ਭਕਨਾ ਜਦੋਂ 23 ਸਾਲ ਦੀ ਸਜ਼ਾ ਕੱਟ ਕੇ ਉਹਨਾਂ ਮੈਨੂੰ ਦੱਸਿਆ। ਮੈਂ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਤੇ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੁੰਦਾ ਵਾਂ ਕਿ ਬਾਬਾ ਹਰਨਾਮ ਸਿੰਘ, ਜਦੋਂ ਸੋਹਣ ਸਿੰਘ ਭਕਨਾ ਜੀ ਨੇ ਜਰਮਨ ਦੀ ਮਦਦ ਦੇ ਨਾਲ ਦੋ ਸਿੱਖ ਨੌਜਵਾਨ ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਊਧਮ ਸਿੰਘ ਕਸ਼ੇਲ ਨੂੰ ਜਹਾਜ਼ ਦੀ ਟ੍ਰੇਨਿੰਗ ਦੇਣ ਦੇ ਲਈ ਭੇਜਿਆ, ਤਾਂ ਊਧਮ ਸਿੰਘ ਕਸ਼ੇਲ ਕਿਸੇ ਕਾਰਨਾਂ ਕਰਕੇ ਨਹੀਂ ਗਿਆ ਤੇ ਕਰਤਾਰ ਸਿੰਘ ਸਰਾਭਾ ਉਹ ਸਭ ਤੋਂ ਪਹਿਲਾ ਸਿੱਖ ਹਵਾਬਾਜ਼ ਬਣਿਆ ਜਿਹਨੇ ਜਹਾਜ਼ ਚਲਾਉਣਾ ਸਿਖਾਇਆ, ਰਿਪੇਅਰ ਕਰਨਾ ਸਿੱਖਿਆ। ਤੇ ਜਦੋਂ ਉਸ ਤੋਂ ਬਾਅਦ ਬਾਬਾ ਹਰਨਾਮ ਸਿੰਘ ਦੀ ਡਿਊਟੀ ਲੱਗੀ ਕਿ ਤੂੰ ਬੰਬ ਬਣਾਉਣੇ ਸਿੱਖ, ਜਦੋਂ ਅਸੀਂ ਗਦਰ ਕਰਾਂਗੇ ਤਾਂ ਇਹ ਗੱਲ ਜ਼ਰੂਰੀ ਆ ਵੀ ਸਾਡੇ ਕੋਲ ਬੰਬ ਹੋਣੇ ਚਾਹੀਦੇ ਆ। ਕਰਤਾਰ ਸਿੰਘ ਸਰਾਭੇ ਨੇ ਵੀ ਤਾਂ ਜਹਾਜ਼ ਸਿੱਖਿਆ ਸੀ ਵੀ ਉਹ ਜਹਾਜ਼ਾਂ ਰਾਹੀਂ ਫਾਇਰ ਕਰੀਏ ਤੇ ਦੱਸੀਏ ਕਿ ਅਸੀਂ ਜਿਉਂਦੇ ਆ। ਤੇ ਬਾਬਾ ਹਰਨਾਮ ਸਿੰਘ ਦੇ ਨਾਲ ਅਮਰੀਕਾ ਦਾ ਸਿਟੀਜ਼ਨ ਮਾਈਕਲ ਜੈਕ, ਜਿਹਨੇ ਬਾਬਾ ਹਰਨਾਮ ਸਿੰਘ ਨੂੰ ਬੰਬ ਬਣਾਉਣ ਦੀ ਸਿਖਲਾਈ ਦਿੱਤੀ। ਤੇ ਬਾਬਾ ਹਰਨਾਮ ਸਿੰਘ ਰਾਤ ਨੂੰ ਹਨੇਰੇ ਹੋਏ ਮਾਈਕਲ ਜੈਕ ਦੇ ਨਾਲ ਜੰਗਲਾਂ 'ਚ ਜਾਂਦੇ ਸੀ ਤੇ ਉੱਥੇ ਆਪਣੇ ਐਕਸਪੈਰੀਮੈਂਟ ਕਰ ਕਰਕੇ ਦੇਖਦੇ ਸੀ, ਉੱਥੇ ਦਰਖਤ ਉਧੇੜਦੇ ਸੀ ਬੰਬਾਂ ਦੇ ਨਾਲ। ਤੇ ਇੱਕ ਦਿਨ ਬਾਬਾ ਹਰਨਾਮ ਸਿੰਘ ਆਪਣੇ ਕਮਰੇ 'ਚ ਬੈਠਾ ਤੇ ਕਰਤਾਰ ਸਿੰਘ ਸਰਾਭਾ ਟ੍ਰੇਨਿੰਗ ਕਰਕੇ ਵਾਪਸ ਆਉਂਦਾ ਵਾ ਤੇ ਉਹਨੇ ਦੱਸਿਆ, ਬਾਬਾ ਸਰਾਭਾ ਕਹਿੰਦਾ, "ਹਰਨਾਮ ਸਿਆਂ, ਬੰਬ ਬਣਾਉਣੇ ਸਿੱਖ ਲਏ?" ਉਹ ਕਹਿੰਦਾ, "ਬੰਬ ਤਾਂ ਬਹੁਤ ਸੋਹਣੇ ਬਣਾ ਲਏ, ਪਰ ਆਹ ਥੋੜ੍ਹਾ ਜਿਹਾ ਬਰੂਦ ਪਿਆ ਵਾ ਮੇਰੇ ਕੋਲੇ, ਸਿੱਟ ਦਾਂ?" ਤਾਂ ਬਾਬਾ ਸਰਾਭਾ ਕਹਿੰਦਾ, "ਨਹੀਂ, ਸਿੱਟੀਂ ਨਾ, ਇਹ ਭੋਰਾ ਕੁ ਬਰੂਦ ਵੱਡੇ ਵੱਡੇ ਪੁਲ ਢਾਹ ਸਕਦਾ ਵਾ।" ਇਹ ਗੱਲ ਹੋਈ ਤੇ ਜਦੋਂ ਬਾਬਾ ਹਰਨਾਮ ਸਿੰਘ ਉਹ ਬਰੂਦ ਨੂੰ ਚੱਕ ਕੇ ਆਪਣੀ ਮੁੱਠੀ ਵਿੱਚ ਰੱਖਣ ਲੱਗੇ ਤਾਂ ਉਹ ਮੁੱਠੀ ਸੀ, ਉਹ ਹੱਥ ਵਿੱਚ ਫਟ ਗਿਆ ਬਰੂਦ ਤੇ ਉਹਨਾਂ ਦੀ ਇੱਕ ਬਾਂਹ ਉੱਡ ਗਈ। ਜਦੋਂ ਬਾਂਹ ਉੱਡ ਗਈ ਤੇ ਉਹ ਕਿਵੇਂ ਦੱਸਣ ਡਾਕਟਰਾਂ ਨੂੰ ਵੀ ਕੀ ਹਾਦਸਾ ਹੋਇਆ ਵਾ? ਤਾਂ ਉਦੋਂ ਉਹਨਾਂ ਨੇ ਕਿਹਾ ਕਿ ਇੱਕ ਪਾਰਟੀ ਦੇ ਵਿੱਚ ਸਾਡੀ ਕਿਸੇ ਨਾਲ ਲੜਾਈ ਹੋ ਗਈ ਤੇ ਉਹਨੇ ਸਾਡੀ ਬਾਂਹ ਤੇ ਵਾਰ ਕਰਤਾ ਤੇ ਉਸ ਬਾਬੇ ਹਰਨਾਮ ਸਿੰਘ ਨੂੰ, ਉਹਦੀ ਬਹਾਦਰੀ ਨੂੰ, ਉਹਦੇ ਜਜ਼ਬੇ ਦੀ ਸਲਾਮ ਕਰਨ ਦੇ ਲਈ ਉਹਦਾ ਨਾਮ ਟੁੰਡੀ ਲਾਟ ਰੱਖ ਦਿੱਤਾ। ਅੱਜ ਲੁਪਤ ਵਾ ਗਦਰ ਲਹਿਰ। ਅੱਜ ਸਾਡੇ ਮਨਾਂ ਦੇ ਵਿੱਚ ਅਸੀਂ ਉਹ ਗੁਪਤ ਲਹਿਰ ਆ ਜਿਹੜੀ ਲਹਿਰ ਇਹਨਾਂ ਨੇ ਸਾਡੇ ਅੱਖੋਂ ਪਰੋਖੇ ਕੀਤੀ, ਅੱਜ ਗਦਰ ਲਹਿਰ ਨੂੰ ਮੁੜ ਸੁਰਜੀਤ ਕਰੀਏ ਤੇ ਪਿੰਡਾਂ ਪਿੰਡਾਂ ਦੇ ਵਿੱਚ ਇਸ ਪੰਜਾਬ ਦੀ ਲੜਾਈ ਦੇ ਲਈ, ਇਸ ਪਾਣੀ ਦੀ ਲੜਾਈ ਲਈ, ਮਿੱਟੀ ਦੀ ਲੜਾਈ ਦੇ ਲਈ, ਸਾਡੀ ਹੋਂਦ ਦੀ ਲੜਾਈ ਦੇ ਲਈ ਕੱਲਾ ਕੱਲਾ ਨੌਜਵਾਨ ਕਰਤਾਰ ਸਿੰਘ ਸਰਾਭਾ ਬਣ ਕੇ ਉਤਰੇ, ਕੱਲਾ ਕੱਲਾ ਨੌਜਵਾਨ ਊਧਮ ਸਿੰਘ ਬਣ ਕੇ ਉੱਭਰੇ। ਇਹਦੇ ਨਾਲ ਦੂਸਰੀ ਗੱਲ ਬਾਈ ਜੀ, ਇੱਕ ਦੂਸਰੀ ਗੱਲ ਮੈਂ ਜ਼ਰੂਰ ਦੱਸ ਦੇਣੀ ਚਾਹੁੰਦਾ ਵਾਂ। ਊਧਮ ਸਿੰਘ, ਸੁਨਾਮ ਊਧਮ ਸਿੰਘ ਵਾਲਾ, ਕਈ ਜੇਲ੍ਹ ਚਿੱਠੀਆਂ ਜਾ ਕੇ ਚੱਕ ਲਿਓ ਜਲੰਧਰ ਤੋਂ, ਉਹ ਉੱਤੇ ਲਿਖਦਾ ਸੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਪਰ ਉੱਥੋਂ ਦੇ ਇੱਕ ਰਕੇਸ਼ ਕੁਮਾਰ, ਜਿਨ੍ਹਾਂ ਨੇ ਰਿਸਰਚ ਕੀਤੀ ਆ, ਅਡਵਾਇਰ ਨੂੰ ਮਾਰਨ ਦਾ ਕਾਰਨ ਜਲਿਆਂਵਾਲਾ ਬਾਗ ਨਹੀਂ, ਜਲਿਆਂਵਾਲਾ ਬਾਗ ਕਾਰਨ ਹੋ ਸਕਦਾ ਪਰ ਛੋਟਾ ਕਾਰਨ ਸੀ। ਜਿਹੜਾ ਅਡਵਾਇਰ ਨੂੰ ਮਾਰਨ ਦਾ ਮੁੱਖ ਕਾਰਨ ਸੀ, ਅਡਵਾਇਰ ਨੇ ਆਪਣੇ ਰਾਜ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ, ਬਾਬਾ ਹਰਨਾਮ ਸਿੰਘ ਸਿਆਲਕੋਟੀਆ, ਬਾਬਾ ਜਗਤ ਸਿੰਘ ਸੁਰ ਸਿੰਘ ਵਾਲਾ, ਵਿਸ਼ਨੂੰ ਗਣੇਸ਼ ਪਿੰਗਲੇ ਵਰਗਿਆਂ ਨੂੰ, ਉਹ ਸੂਰਵੀਰ ਯੋਧਿਆਂ ਨੂੰ ਫਾਂਸੀ ਦਿੱਤੀ ਤੇ ਆਪਣੇ ਨਾਲ ਗਦਰ ਲਹਿਰ ਦਾ ਝੰਡਾ ਜਾ ਕੇ ਦਿਖਾਉਂਦਾ ਸੀ ਕਿ ਮੈਂ ਗਦਰ ਲਹਿਰ ਖਤਮ ਕਰਕੇ ਆਇਆ ਵਾਂ। ਸੋ ਉਹਨੂੰ ਮਾਰਨ ਦਾ ਕਾਰਨ ਇਹ ਸੀ ਕਿ ਉਹਨੇ ਗਦਰ ਲਹਿਰ ਵੱਲ ਅੱਖ ਪੱਟੀ ਤੇ ਸਾਡੇ ਪੰਜਾਬੀਆਂ ਨੇ ਜੜ੍ਹਾਂ ਤੋਂ ਪੱਟ ਕੇ ਸੁੱਟ ਤੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਨੂੰ ਪੂਰਨ ਤੌਰ ਤੇ ਆਸ ਆ। ਅਸੀਂ ਠੇਕੇਦਾਰ ਸਾਹਿਬ ਸਾਡੇ ਸਨਮਾਨਯੋਗ ਨੇ, ਅਸੀਂ ਇਹਨਾਂ ਨੂੰ ਵੀ ਮੰਗ ਪੱਤਰ ਸੌਂਪਿਆ। ਤੁਸੀਂ ਬਾਹਾਂ ਖੜੀਆਂ ਕਰਕੇ ਇੱਕ ਵਾਰੀ ਹਾਮੀ ਜ਼ਰੂਰ ਭਰ ਦਿਓ ਸਾਡੀ ਸਹਿਮਤੀ ਦੇ ਵਿੱਚ। ਅਸੀਂ ਪਿਛਲੇ ਟਾਈਮ ਤੋਂ ਇੱਕ ਲੜਾਈ ਲੜ ਰਹੇ ਹਾਂ ਕਿ ਜਿਹੜਾ ਹਲਵਾਰਾ ਏਅਰਪੋਰਟ ਬਣ ਰਿਹਾ ਵਾ ਇਸ ਨਗਰ ਦੇ ਵਿੱਚ ਵੀ, ਉਹਦੇ ਸੰਬੰਧੀ ਇਕੱਠ ਹੋਇਆ। ਇਸ ਪਿੰਡ ਤੋਂ ਸਾਡੀ ਸਿਰੜੀ ਭੈਣ ਸੰਦੀਪ ਤੇ ਬਾਈ ਰਾਏ ਹੋਣੀਂ, ਇਹਨਾਂ ਨੇ ਬੜਾ ਸਾਥ ਦਿੱਤਾ ਸਾਡਾ। ਤੇ ਇੱਕ ਵਾਰੀ ਬਾਹਾਂ ਖੜੀਆਂ ਕਰਕੇ ਉਹ ਨਾਅਰਾ ਦੇ ਦਿਓ। ਪਹਿਲਾਂ ਮੈਂ ਗੱਲ ਦੱਸਦਾ ਕਿ ਹਲਵਾਰਾ ਏਅਰਪੋਰਟ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਨਾਂ ਤੇ ਰੱਖ ਦਿਓ। ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਜਦੋਂ ਏਅਰਪੋਰਟ ਤੇ ਜਹਾਜ਼ ਦੀ ਟਾਕੀ ਫੜਨ ਤੇ ਦੱਸਣ ਕਿ ਮੈਂ ਸ਼ਹੀਦ ਕਰਤਾਰ ਸਿੰਘ ਸਰਾਭਾ ਇੰਟਰਨੈਸ਼ਨਲ ਏਅਰਪੋਰਟ ਤੋਂ ਫਲਾਈਟ ਲੈ ਕੇ ਆਇਆ ਵਾਂ। ਸੋ ਬਾਹਾਂ ਖੜੀਆਂ ਕਰਕੇ ਸਰਦਾਰ ਹਾਕਮ ਸਿੰਘ ਠੇਕੇਦਾਰ ਜੀ ਨੂੰ ਦੱਸ ਦਿਓ, ਹਲਵਾਰਾ ਏਅਰਪੋਰਟ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਕਰੋ। ਗਦਰੀ ਬਾਬਿਓ, ਤੁਹਾਡੀ ਸੋਚ ਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।